ਚਰਚਾ ਹੁੰਦੀ ਹੈ ਕਿ ਅਸੀਂ ਨਾਮਧਾਰੀ ਹਾਂ ਜਾਂ ਕੂਕੇ ਹਾਂ, ਅਸੀਂ ਦੋਵੇਂ ਹੀ ਹਾਂ। ਗਿਆਨੀ ਗਿਆਨ ਸਿੰਘ 1888 ਚ ਪੰਥ ਪ੍ਰਕਾਸ਼ ਲਿਖਦੇ ਨੇ, ਉਹ ਉਹਦੇ ਤੇ ਕਹਿੰਦੇ ਨੇ, ਸਹੀ ਨਾਮ ਨਾਮਧਾਰੀ, ਆਹੇ ਤਿਨ ਕਾ ਉਦਾਰੀ, ਕੂਕ ਮਾਰਨੇ ਤੇ ਕੂਕੇ ਜਗਤ ਬਖਾਨ ਹੈ। ਕਿ ਆਮ ਨਾਮ ਬਾਣੀ ਜਪਦੇ ਨੇ, ਇਸ ਲਈ ਨਾਮਧਾਰੀ ਨੇ, ਪਰ ਸਰਕਾਰ ਦੇ ਖਿਲਾਫ ਅੰਦੋਲਨ ਕਰਦੇ ਨੇ, ਕੂਕਾਂ ਮਾਰਦੇ ਨੇ, ਨਾਅਰੇ ਲਾਉਂਦੇ ਨੇ, ਇਸ ਲਈ ਕੂਕੇ ਨੇ। ਕੂਕਾ ਸਿਆਸੀ ਨਾਂ ਹੈ ਸਾਡਾ ਔਰ ਨਾਮਧਾਰੀ ਸਾਡਾ ਧਾਰਮਿਕ ਨਾਂ ਹੈ। ਤੇ ਇਹ ਆਪਾਂ ਇਹਨਾਂ ਜਿਹੜਾ ਹੈ ਅੰਤਰ ਕਰ ਸਕਦੇ ਹਾਂ। ਬਾਕੀ ਕੁਝ ਇਲਾਕਿਆਂ ਦੇ ਨਾਮ ਹੈ। ਸਾਡੇ ਲਹਿੰਦੇ ਪੰਜਾਬ 'ਚ ਜ਼ਿਆਦਾ ਨਾਮਧਾਰੀ ਸ਼ਬਦ ਪ੍ਰਚਲਿਤ ਸੀ, ਮਾਲਵੇ 'ਚ ਜ਼ਿਆਦਾ ਕੂਕਾ ਸ਼ਬਦ ਚੱਲਦਾ ਸੀ। ਇੱਥੇ ਉਹ ਸਾਰਿਆਂ ਨੂੰ, ਕਿਉਂਕਿ ਅੰਦੋਲਨ ਦਾ ਜ਼ਿਆਦਾ ਜ਼ੋਰ ਇੱਥੇ ਸੀ। ਸੋ ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਸੰਗਠਨ ਖੜ੍ਹਾ ਕੀਤਾ ਔਰ ਉਹਨਾਂ ਨੂੰ ਕਈ ਇਸ ਗੱਲ ਤੋਂ ਹੈਰਾਨ ਹੁੰਦੇ ਨੇ ਕਿ 5-7 ਸਾਲਾਂ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਉਸ ਵੇਲੇ ਸਾਧੂ ਸੰਤ ਸਨ, ਸੂਬੇ, 22 ਸੂਬੇ ਬਣਾਏ ਸਤਿਗੁਰੂ ਜੀ ਨੇ ਪਹਿਲਾਂ ਪਹਿਲ, ਔਰ ਉਹਨਾਂ 'ਚ ਜਵਾਹਰ ਸਿੰਘ ਨਿਰਮਲਿਆਂ ਚੋਂ ਆਉਂਦੇ ਨੇ, ਸਾਹਿਬ ਸਿੰਘ ਉਦਾਸੀਆਂ ਚੋਂ ਆਉਂਦੇ ਨੇ, ਬ੍ਰਹਮਾ ਸਿੰਘ ਉਦਾਸੀਆਂ ਚੋਂ ਆਉਂਦੇ ਨੇ, ਕਾਹਨ ਸਿੰਘ ਨਿਹੰਗਾਂ ਚੋਂ ਆਉਂਦੇ ਨੇ, ਔਰ ਇੱਕ ਫਤਿਹਵਾਲ ਦੇ ਸੂਬਾ, ਉਹ ਉਹਨਾਂ ਦਾ ਗ੍ਰੰਥ ਕਰਕੇ ਉਹ ਆਉਂਦੇ। ਅੰਗੜ ਸ਼ਾਹੀ ਸੇਵਾ ਪੰਥੀ ਭਾਈ ਕਨ੍ਹਈਏ ਵਾਲੀ ਸੰਪਰਦਾ ਜਿਹੜੀ, ਉਹ ਇਹਨਾਂ ਸਾਰੀਆਂ ਸੰਪਰਦਾਵਾਂ ਚੋਂ ਔਰ ਬਹੁਤ ਸਾਰੇ ਸਾਬਕਾ ਫੌਜੀ ਗੁਰੂ ਰਾਮ ਸਿੰਘ ਦੇ ਨਾਲ ਜਿੰਨੇ ਫੌਜ ਵਿੱਚ ਸਨ, ਸੋ ਇਹ ਸੰਗਠਨ ਬਹੁਤ ਵਿਆਪਕ ਹੋ ਗਿਆ। ਔਰ ਇਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੀ ਚਰਚਾ ਮੇਰੇ ਤੋਂ ਪਹਿਲੇ ਕੁਝ ਵਕਤਿਆਂ ਨੇ ਕੀਤੀ, ਸਰਦਾਰ ਕਪੂਰ ਸਿੰਘ ICS ਬਹੁਤ ਵੱਡੇ ਵਿਦਵਾਨ ਸਨ, ਪੰਜਾਬੀ 'ਚ ਉਹਨਾਂ ਦੀਆਂ ਲੇਖਾਂ ਦੀਆਂ ਕਿਤਾਬਾਂ ਮਿਲਦੀਆਂ ਨੇ। ਉਹ ਕਹਿੰਦੇ ਨੇ ਕਿ ਉਹ ਬਾਬਾ ਸ਼ਬਦ ਵਰਤਦੇ ਨੇ ਕਿ ਬਾਬਾ ਰਾਮ ਸਿੰਘ ਦੇ ਦੇਸ਼ ਤੇ ਜਾਤੀ ਲਈ ਕੀਤੇ ਹੋਰ ਉਪਕਾਰ ਜੇ ਭੁੱਲ ਵੀ ਜਾਈਏ ਤਾਂ ਇਸਤਰੀ ਜਾਤੀ ਤੇ ਜਿਹੜੇ ਉਹਨਾਂ ਦੇ ਵੱਡੇ ਉਪਕਾਰ ਨੇ, ਉਹ ਹੀ ਉਹਨਾਂ ਨੂੰ ਦੁਨੀਆ ਭਰ ਦੇ ਚੋਟੀ ਦੇ ਜਿਹੜੇ ਸੁਧਾਰਕ ਨੇ, ਉਹਨਾਂ ਦੀ ਕਤਾਰ 'ਤੇ ਖੜ੍ਹਾ ਕਰਨ ਦੇ ਸਮਰੱਥ ਬਣਾ ਦਿੰਦੇ ਨੇ। ਲੜਕੀ ਜੰਮਦੀ ਮਾਰ ਦਿੱਤੀ ਜਾਂਦੀ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਉਪਦੇਸ਼ ਤੇ ਆਪਾਂ ਕਈ ਵਾਰ ਸੁਣਦੇ ਹਾਂ ਕਿ ਕਿਲ੍ਹਾ ਰਾਏਪੁਰ ਦੇ ਨੇੜੇ ਦੇ ਗਰੇਵਾਲ, ਸਰਹਾਲੀ ਦੇ ਨੇੜੇ ਦੇ ਸੰਧੂ, ਇਹ ਨਹੀਂ ਸੀ ਚਾਹੁੰਦੇ ਕਿ ਕੋਈ ਉਹਨਾਂ ਦੇ ਘਰ ਢੁੱਕੇ, ਉਹ ਜੰਮਦੀ ਕੁੜੀ ਨੂੰ ਪਾਰ ਬੁਲਾ ਦਿੰਦੇ ਸੀ। ਸੋ ਔਰਤਾਂ ਨੂੰ ਜਿਉਂਦੇ ਰਹਿਣ ਦਾ ਅਧਿਕਾਰ ਦਿੱਤਾ, ਫਿਰ ਵੱਟਾ ਰੋਕਿਆ, ਬਾਲ ਵਿਆਹ ਰੋਕਿਆ, ਵਿਧਵਾ ਵਿਆਹ ਸ਼ੁਰੂ ਕੀਤਾ।
ਔਰ ਹਰ ਤਰ੍ਹਾਂ ਦੇ ਜਿਹੜੇ ਅਜੋੜ ਵਿਆਹ ਸਨ, ਔਰ ਉਹਨਾਂ ਸਾਰਿਆਂ ਦਾ ਵਿਰੋਧ ਕੀਤਾ ਤੇ ਨਸ਼ੇ ਤੋਂ ਮੁਕਤ ਕਰਾਇਆ। ਧੌਂਕਲ ਸਿੰਘ ਦਰਬਾਰ ਤੇ ਆਇਆ, ਕਿਲ੍ਹਾ ਰਾਏਪੁਰ ਵਾਲਾ, ਮਹਾਰਾਜ, ਅੱਧ ਸੇਰ ਸੁੱਖਾ, ਪਾਈਆ ਪੋਸਤ, ਛਟਾਂਕੀ ਅਫੀਮ, ਪਹਿਲੇ ਤੋੜ ਦੀਆਂ ਦੋ ਬੋਤਲਾਂ, ਇੰਨਾ ਮੇਰਾ ਕੋਟਾ ਏ। ਉਹਨਾਂ ਨੇ ਆਖਿਆ, ਓ ਧੌਂਕਲਾ, ਸੱਤ ਸਮੁੰਦਰੋਂ ਪਾਰ ਆਇਆ, ਇਹ ਬਿੱਲਾ ਤੇਰੇ ਮੁਲਕ ਦੀ ਦੌਲਤ ਤੇ ਤੇਰੀ ਅਜ਼ਮਤ ਤੇ ਗਿੱਧ ਦ੍ਰਿਸ਼ਟੀ ਜਮਾਈ ਬੈਠਾ, ਤੇਰੀ ਪੀਣਕ ਕਦੋਂ ਖੁੱਲ੍ਹੇਗੀ? ਤੇ ਉਹਦੀ ਪੀਣਕ ਖੁੱਲ੍ਹ ਗਈ। ਔਰ ਉਹ ਧੌਂਕਲ ਸਿੰਘ ਇੱਕ ਬਦਲਿਆ ਮਨੁੱਖ ਸੀ, ਜਿਹਨੂੰ 1871 ਤੇ ਪਿੰਜਰੇ 'ਚ ਪਾ ਕੇ ਕਾਲੇ ਪਾਣੀ ਖੜਿਆ ਗਿਆ, ਜਿੱਥੋਂ ਉਹ ਵਾਪਸ ਆਪਣੇ ਦੇਸ਼ ਤੇ ਨਹੀਂ ਪਰਤਿਆ। ਭਾਈ ਦਰਬਾਰਾ ਸਿੰਘ ਕਿਲ੍ਹਾ ਰਾਏਪੁਰ ਵਾਲਾ ਬਹੁਤ ਵੱਡਾ, ਉਹ ਵੀ ਲਾਹੌਰ ਦਰਬਾਰ ਦਾ ਸਾਬਕਾ ਫੌਜੀ ਵੀ ਸੀ ਔਰ ਘੋਰ ਅਮਲੀ ਸੀ, ਕਿਉਂਕਿ ਜਦੋਂ ਨਿਸ਼ਾਨਾ ਨਾ ਸਾਹਮਣੇ ਰਵੇ, ਉਦੋਂ ਫਿਰ ਇਸ ਤਰ੍ਹਾਂ ਦੀਆਂ ਪ੍ਰਵਿਰਤੀਆਂ ਭਾਰੂ ਹੋ ਜਾਂਦੀਆਂ ਨੇ। ਤਾਂ ਉਹਨੂੰ ਗੁਰੂ ਰਾਮ ਸਿੰਘ ਨੇ ਜਦੋਂ ਇੱਕ ਵਾਰ ਹੀ ਆਖਿਆ, "ਸਿੱਟ ਦੇ ਦਰਬਾਰਿਆ ਡੱਬੀ, ਫੇਰ ਨਹੀਂ ਚੁੱਕੀ", ਜਿਹੜਾ ਰੁੱਖਾਂ ਨੂੰ ਅਫੀਮ ਲਾ ਦਿੰਦਾ ਸੀ। ਇਹ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਦੇਵਤਾ ਤੋਂ ਦੇਵਤੇ, ਇਹ ਪਰਿਵਰਤਨ ਇਸ ਤਰ੍ਹਾਂ ਦਾ ਹੀ ਸੀ ਕਿ ਸਾਡੀਆਂ ਮਾੜੀਆਂ ਆਦਤਾਂ, ਸਾਡੇ ਵਿਕਰਮ, ਉਹ ਛੁਡਾ ਕੇ ਠੀਕ ਰਸਤੇ ਤੇ ਪਾਇਆ। ਔਰ ਜਿਹੜੀ ਚਰਚਾ ਅਕਸਰ ਇਹ ਗਊ ਹੱਤਿਆ ਦੇ ਸਵਾਲ ਤੇ ਕਾਮਰੇਡ ਅਰਜਨ ਸਿੰਘ ਗੜਗੱਜ ਲਿਖਦੇ ਨੇ ਕਿ ਨਾਮਧਾਰੀਆਂ ਨੇ ਜਾਂ ਕੂਕਿਆਂ ਨੇ ਜਿਹੜਾ ਬੁੱਚੜਖਾਨਿਆਂ ਤੇ ਹਮਲੇ ਕੀਤੇ, ਉਹ ਇਸ ਲਈ ਕੀਤੇ ਕਿ ਅੰਗਰੇਜ਼ਾਂ ਨੇ ਫਿਰਕਾ ਪ੍ਰਸਤੀ ਦੇ ਅੱਡਿਆਂ ਦੇ ਰੂਪ 'ਚ ਇਹ ਬੁੱਚੜਖਾਨੇ ਖੋਲ੍ਹੇ ਸੀ। ਇਹਦੇ ਨਾਲ ਫਿਰਕੇ ਆਪੋ ਵਿੱਚ ਟਕਰਾਉਂਦੇ ਰਹਿਣ। ਸੋ ਇਹ ਹਮਲਾ ਉਹਨਾਂ ਨੇ ਫਿਰਕਾ ਪ੍ਰਸਤੀ ਤੇ ਕੀਤਾ। ਮੇਰੇ ਪਿੰਡ ਝੱਬਰਾਂ ਦਾ ਹੀ ਭਾਈ ਚੰਦਾ ਸਿੰਘ ਅੱਖਾਂ ਤੋਂ ਸੂਰਮਾ ਸਿੱਖ ਸੀ, ਰਾਮਗੜ੍ਹੀਆ ਪਰਿਵਾਰ ਚੋਂ, ਬਾਰਾਂਮਾਂਹ ਉਹਨਾਂ ਦਾ ਬਹੁਤ ਮਸ਼ਹੂਰ ਹੋਇਆ, ਜਿਹੜਾ ਉਹਨਾਂ ਦਿਨਾਂ 'ਚ ਅੰਗਰੇਜ਼ਾਂ ਨੇ ਅੰਗਰੇਜ਼ੀ 'ਚ ਅਨੁਵਾਦ ਵੀ ਕੀਤਾ। ਉਹ ਲਿਖਦੇ ਨੇ, ਮਲੇਛ ਲੰਡਨੋਂ ਆਏ, ਇਹਨਾਂ ਬੁੱਚੜਖਾਨੇ ਲਾਏ। ਬੁੱਚੜਖਾਨੇ ਮੁਸਲਮਾਨਾਂ ਨਹੀਂ ਲਾਏ, ਬੁੱਚੜਖਾਨੇ ਅੰਗਰੇਜ਼ਾਂ ਨੇ ਲਵਾਏ ਨੇ। ਸਾਨੂੰ ਦੁੱਖ ਗਊਆਂ ਦਾ ਖਾਏ। ਔਰ ਗੁਰੂ ਰਾਮ ਸਿੰਘ ਜਦੋਂ ਹੀਰਾ ਸਿੰਘ ਲਹਿਣਾ ਸਿੰਘ ਨੂੰ ਵਰਜਦੇ ਨੇ, ਤਾਂ ਉਹਨਾਂ ਦਾ ਜਵਾਬ ਹੈ ਜੀ, ਰੁਕਿਆ ਨਹੀਂ ਜਾਂਦਾ। ਫਿਰ ਪੁੱਛਦੇ ਨੇ, ਤੁਹਾਨੂੰ ਕੌਣ ਪ੍ਰੇਰਦਾ ਹੈ, ਕੌਣ ਕਹਿੰਦਾ ਹੈ? ਤਾਂ ਉਹ ਜਿਨ੍ਹਾਂ ਦਾ ਅੱਜ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉਹ ਗੁਰੂ ਤੇਗ ਬਹਾਦਰ ਦਾ ਨਾਂ ਲੈਂਦੇ ਨੇ। ਤੇ ਗੁਰੂ ਰਾਮ ਸਿੰਘ ਕਹਿੰਦੇ ਨੇ, ਅੱਛਾ ਬਈ, ਫਰੰਗੀ ਕੀ ਝੱਲ ਲਵਾਂਗੇ, ਪਰ ਅਕਾਲ ਪੁਰਖ ਦੀ ਨਹੀਂ ਝੱਲੀ ਜਾਣੀ। ਪਹਿਲਾਂ ਤਾਂ ਉਹਨਾਂ ਕਿਹਾ, ਇੱਕ ਬੰਨੇ ਫਰੰਗੀ ਹੈ, ਇੱਕ ਬੰਨੇ ਸਿੰਘ ਨੇ ਜਿਹੜੇ ਜੂਝਣ ਦੇ ਚਾਅ ਤੇ ਨੇ, ਮੈਂ ਗਰੀਬ ਦੋਵਾਂ ਦੇ ਵਿਚਾਲੇ ਆ ਗਿਆ। ਫਿਰ ਜਦੋਂ ਗੁਰੂ ਤੇਗ ਬਹਾਦਰ ਦਾ ਬਚਨ ਉਹਨਾਂ ਨੇ ਕਰ ਦਿੱਤਾ, ਵੱਡੀ ਲੀਕ ਖਿੱਚ ਦਿੱਤੀ, ਫਿਰ ਉਹਨਾਂ ਆਖਿਆ, ਠੀਕ ਹੈ ਬਈ, ਜਿਸ ਤਰ੍ਹਾਂ ਚੰਗਾ ਲੱਗਦਾ। ਸੋ ਸ਼ਹਾਦਤਾਂ ਹੋਈਆਂ।
ਜਲਾਵਤਨੀਆਂ ਹੋਈਆਂ। 11ਵਾਂ ਸਰਦਾਰ ਮੰਗਲ ਸਿੰਘ, 10 ਸੂਬੇ। ਸਾਡੇ ਵਿੱਚ ਨੇ ਕਾਮਰੇਡ ਸੁਰਜੀਤ ਸਿੰਘ ਹੋਰੀਂ, ਜਿਨ੍ਹਾਂ ਦਾ ਇੱਕ ਵਡੇਰਾ ਸੂਬਾ ਮਾਨ ਸਿੰਘ ਸੈਦੋਕੇ ਵਾਲੇ 15-16 ਸਾਲ ਕੱਟ ਕੇ ਆਏ। ਜਵਾਹਰ ਸਿੰਘ ਜੀ ਉੱਥੇ ਸ਼ਹੀਦ ਹੋਏ। ਲੱਖਾ ਸਿੰਘ ਜੀ ਸਭ ਤੋਂ ਲੇਟ 1903 'ਚ ਉੱਥੇ ਮਾਂਡਲੇ ਜੇਲ੍ਹ 'ਚ ਸ਼ਹੀਦ ਹੋਏ।